ਅੱਜ 1 ਮਈ ਪੂਰੀ ਦੁਨੀਆ ਦੇ ਵਿੱਚ labourday ਦੇ ਤੌਰ 'ਤੇ ਮਨਾਇਆ ਜਾਂਦਾ ਹੈ, ਪੰਜਾਬੀ ਵਿੱਚ ਮਜ਼ਦੂਰ ਦਿਵਸ। ਅਤੇ ਅੱਜ ਦੇ ਦਿਨ ਵੀ ਮਜ਼ਦੂਰ ਹਮੇਸ਼ਾ ਵਾਂਗ ਆਪਣੀ ਰੋਟੀ ਡੱਬੇ ਦੇ ਵਿੱਚ ਪਾ ਕੇ 7-8 ਵਜੇ ਨਿਕਲ ਜਾਂਦੇ ਹਾਂ ਕੰਮ ਨੂੰ ਅਤੇ ਦਿਹਾੜੀ ਕਰਦੇ ਹਾਂ, ਧੁੱਪ ਵਿੱਚ ਸੜਦੇ ਹਾਂ, ਇੱਟਾਂ ਢੋਂਦੇ ਹਾਂ, ਮਿੱਟੀ ਵਿੱਚ ਮਿੱਟੀ ਹੁੰਦੇ ਹਾਂ, ਸੀਮਿੰਟ ਵਿੱਚ ਸੀਮਿੰਟ ਹੁੰਦੇ ਹਾਂ, ਅਤੇ ਉਹਨਾਂ ਨੂੰ ਕੋਈ ਇਹ ਦਿਨ ਦਾ ਫਾਇਦਾ ਨਹੀਂ ਹੁੰਦਾ ਹੈਗਾ। ਜੇ ਨਹੀਂ ਕੰਮ ਕਰੋਗੇ ਫਿਰ ਭੁੱਖੇ ਮਰਨ ਵਾਲਾ ਕੰਮ ਹੋ ਜਾਂਦਾ ਹੈ। ਚਾਹੀਦਾ ਤਾਂ ਇਹ ਆ ਸਰਕਾਰ ਨੂੰ ਕਿ ਤੁਸੀਂ ਅੱਜ ਦੇ ਦਿਨ ਘਰ ਵਿੱਚ ਰਹੋ, ਸਰਕਾਰ ਤੁਹਾਨੂੰ ਦਿਹਾੜੀ ਦਊਗੀ। ਤੁਸੀਂ ਆਪਣੇ ਪਰਿਵਾਰ ਵਿੱਚ ਰਹੋ, ਆਪਣੇ ਬੱਚਿਆਂ ਵਿੱਚ ਰਹੋ। ਤੁਸੀਂ ਬਿਲਡਿੰਗਾਂ ਬਣਾਉਂਦੇ ਆ, ਪੂਰੀ ਦੁਨੀਆ ਮਜ਼ਦੂਰਾਂ ਦੀਆਂ ਬਣਾਈਆਂ ਹੋਈਆਂ ਬਿਲਡਿੰਗਾਂ ਦਾ ਆਨੰਦ ਲੈਂਦੀ ਆ। ਮਲਾਈ ਵਰਗੀਆਂ ਸੜਕਾਂ ਬਣਾਉਂਦੇ ਆ, ਜਿਹਦੇ 'ਤੇ ਅਸੀਂ ਚੱਲ ਕੇ ਆਪਣਾ ਕੰਮ 'ਤੇ ਪਹੁੰਚਦੇ ਹਾਂ, ਸਫ਼ਰ ਕਰਦੇ ਹਾਂ, ਖੇਤੀ ਕਰਦੇ ਹਾਂ ਤੁਸੀਂ, ਜਿਹਦੇ ਕਰਕੇ ਹਰੇਕ ਘਰ ਦੇ ਵਿੱਚ ਰੋਟੀ ਬਣਦੀ ਆ। ਪੂਰੀ ਦੁਨੀਆ ਨੂੰ ਮਜ਼ਦੂਰਾਂ ਦੀ ਬਹੁਤ ਵੱਡੀ ਦੇਣ ਆ, ਇਸ ਲਈ ਤੁਹਾਨੂੰ ਦਿਹਾੜੀ ਦਿੱਤੀ ਜਾਊਗੀ। ਸਰਕਾਰ ਇਹ ਕਹੇ ਤੁਸੀਂ ਘਰ ਵਿੱਚ ਰਹੋ, ਪਰ ਉਹ ਤਾਂ ਵਿਚਾਰੇ ਹਮੇਸ਼ਾ ਵਾਂਗ ਅੱਜ ਵੀ ਕੰਮ 'ਤੇ ਗਏ ਆ, ਮਿੱਟੀ 'ਚ ਮਿੱਟੀ ਹੋ ਰਹੇ ਆ, ਸੀਮਿੰਟ ਵਿੱਚ ਸੀਮਿੰਟ ਹੋ ਰਹੇ ਆ। ਛੁੱਟੀ ਕਿਹਨਾਂ ਨੂੰ ਆ? ਛੁੱਟੀ ਉਹਨਾਂ ਨੂੰ ਜਿਨ੍ਹਾਂ ਨੂੰ 5-5 ਹਜ਼ਾਰ ਰੁਪਇਆ ਦਿਹਾੜੀ ਮਿਲਦੀ ਆ। ਅੱਜ ਉਹ ਗਏ ਨਹੀਂ, ਅੱਜ ਘਰ ਵਿੱਚ ਹੀ ਉਹਨਾਂ ਨੂੰ ਦਿਹਾੜੀ ਮਿਲ ਜਾਣੀ ਆ। ਕਈਆਂ ਨੂੰ 2-2 ਹਜ਼ਾਰ ਮਿਲਦੀ ਆ। ਉਹਨਾਂ ਮਜ਼ਦੂਰਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਹੈ ਨਾ? ਅਸੀਂ ਵੀ ਮਜ਼ਦੂਰ ਹੀ ਹਾਂ। ਨਾ ਉਹ ਵਧੀਆ ਹਸਪਤਾਲ ਵਿੱਚ ਇਲਾਜ ਕਰਾ ਸਕਦੇ ਹਾਂ, ਨਾ ਬੱਚੇ ਵਧੀਆ ਸਕੂਲਾਂ ਵਿੱਚ ਪੜ੍ਹਦੇ ਆ। ਬੱਚੇ ਨਹੀਂ ਪੜ੍ਹ ਸਕਦੇ, ਇਲਾਜ ਨਹੀਂ ਕਰਾ ਸਕਦੇ, ਫਿਰ ਕਾਹਦਾ ਮਜ਼ਦੂਰ ਦਿਵਸ ਆ ਉਹਨਾਂ ਦਾ? ਉਹਨਾਂ ਲਈ ਤਾਂ ਕੋਈ ਮਜ਼ਦੂਰ ਦਿਵਸ ਨਹੀਂ ਹੈਗਾ। ਉਹਨਾਂ ਲਈ ਤਾਂ ਉਦੋਂ ਮਜ਼ਦੂਰ ਦਿਵਸ ਆਊਗਾ ਜਦੋਂ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਮਿਲਣਗੇ, ਉਹਨਾਂ ਦੇ ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲੂਗੀ, ਵਧੀਆ ਹਸਪਤਾਲਾਂ ਵਿੱਚ ਆਪਣਾ ਇਲਾਜ ਕਰਾ ਸਕਣਗੇ। ਸੋ ਸਰਕਾਰ ਨੂੰ ਮੈਂ ਇਹ ਸਲਾਹ ਦੇਣੀ ਚਾਹੁੰਦਾ ਹਾਂ ਕਿ ਮਜ਼ਦੂਰਾਂ ਲਈ ਕੁਛ ਕਰੋ, ਉਹਨਾਂ ਬਾਰੇ ਕੁਛ ਸੋਚੋ। ਇਸ ਤਰ੍ਹਾਂ ਮਜ਼ਦੂਰ ਦਿਵਸ ਫੋਰਮੈਲਿਟੀ ਦੇ ਤੌਰ 'ਤੇ ਮਨਾਉਣਾ ਠੀਕ ਨਹੀਂ ਹੈਗਾ। ਇਹਦਾ ਕਿਸੇ ਮਜ਼ਦੂਰ ਨੂੰ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਧੰਨਵਾਦ।